ਮੰਗਦਾ, ਕਰਦੀ ਮਜਬੂਰ ਗਰੀਬੀ। ਜਦੋਂ ਵਕਤ ਪੈਂਦਾ ਨਾ, ਪਤਾ ਉਦੋਂ ਲੱਗਦਾ। ਕਾਹਨੂੰ ਕੋਈ ਮੰਗਦਾ ਗਾ, ਕਰਦੀ ਮਜਬੂਰੀ ਗਰੀਬੀ। ਕਾਹਨੂੰ ਕੋਈ ਮੰਗਦਾ ਗਾ, ਕਰਦੀ ਮਜਬੂਰੀ ਗਰੀਬੀ।
ਕਾਹਨੂੰ ਕੋਈ ਮੰਗਦਾ ਹੈ, ਕਰਦੀ ਮਜਬੂਰ ਗਰੀਬੀ। ਕਾਹਨੂੰ ਕੋਈ ਮੰਗਦਾ ਹੈ, ਕਰਦੀ ਮਜਬੂਰ ਗਰੀਬੀ। ਕਾਹਨੂੰ ਕੋਈ ਮੰਗਦਾ ਹੈ, ਕਰਦੀ ਮਜਬੂਰ ਗਰੀਬੀ।
ਕਰਦੀ ਮਜਬੂਰੀ ਗਰੀਬੀ, ਕਰਦੀ ਮਜਬੂਰੀ ਗਰੀਬੀ।
ਕਰਦੀ ਮਜਬੂਰ ਗਰੀਬੀ, ਕਰਦੀ ਮਜਬੂਰ ਗਰੀਬੀ। ਕਰਦੀ ਮਜਬੂਰ ਗਰੀਬੀ।
ਜਦੋਂ ਵਕਤ
ਇਨਸਾਨ ਤੇ ਆਣ ਪੈਂਦੇ, ਹਾਂਜੀ, ਆਣ ਪੈਂਦੇ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ।
ਰੱਬ ਨਾ ਕਰੇ, ਕਿਸੇ ਤੇ ਬਿਪਤਾ ਨਾ ਪਾਵੇ। ਦੁੱਖਾਂ ਦੇ ਦਿਹਾੜੇ ਬੜੇ ਭਾਰੂ ਹੁੰਦੇ ਆ। ਮਹਾਰਾਜ ਸਭਨਾਂ ਨੂੰ ਆਨੰਦ ਮੰਗਲ ਦੇ ਸੁੱਖ ਪ੍ਰਦਾਨ ਕਰੇ। ਖੋਟੇ ਖਰੇ ਦੀ ਨਾ
ਕੋਈ ਪਰਖ ਕਰਦਾ, ਹਾਂਜੀ, ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸੇ ਵੱਟ ਜਾਂਦੇ।
ਫੇਰ ਨਹੀਂ ਖੜਦਾ ਕੋਈ, ਸਭ ਭੱਜ ਜਾਂਦੇ ਆ, ਸਾਕ ਸੰਬੰਧੀ, ਦੋਸਤ, ਮਿੱਤਰ, ਭੈਣ ਭਰਾ, ਕਿਉਂਕਿ ਗੁਰਬਾਣੀ ਕਾ ਬਚਨ ਹੈ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਾਰੇ ਭੱਜ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਈ ਨਾ ਦੇ। ਜਦੋਂ ਵਕਤ
ਇਨਸਾਨ ਤੇ ਆਣ ਪੈਂਦੇ, ਹਾਂਜੀ, ਆਣ ਪੈਂਦੇ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ।
ਉਦੋਂ ਫਿਰ ਰਾਤ ਨੂੰ ਰੱਸੀਆਂ ਵੀ ਸੱਪ ਭਾਸਣ ਲੱਗ ਜਾਂਦੇ, ਸੱਪ ਪਿਆ ਸੱਪ, ਇਹੋ ਜਿਹਾ ਮਨ ਬਣ ਜਾਂਦਾ। ਹਾਂ, ਵਾਹ ਦਾਤਿਆ, ਕਿਰਪਾ ਰੱਖੀਂ ਸਾਰਿਆਂ ਤੇ। ਖੋਟੇ ਖਰੇ ਦੀ
ਨਾ ਕੋਈ
ਪਰਖ ਕਰਦਾ,
ਹਾਂਜੀ, ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸੇ ਵੱਟ ਜਾਂਦੇ।
ਚੱਕਰ ਜਿਨ੍ਹਾਂ ਤੇ ਭਾਵੀ ਦਾ ਪਿਆ
ਪਿਆ ਸਿਰ ਤੇ, ਹਾਂਜੀ ਪਿਆ ਸਿਰ ਤੇ,
ਅੰਮ੍ਰਿਤ ਸਮਝ ਕੇ ਜ਼ਹਿਰ
ਸਮਝ ਕੇ ਜ਼ਹਿਰ ਨੂੰ ਚੱਟ ਜਾਂਦੇ।
ਕਿੱਥੋਂ ਤੱਕ ਨੌਬਤ ਚਲੀ ਜਾਂਦੀ ਹੈ। ਸੋਚਣ ਵਾਲੀ ਗੱਲ ਹੈ ਜਰਾ ਪਿਆਰਿਓ। ਮਰਨਾ ਯਾਦ ਹੈ ਜਿਨ੍ਹਾਂ ਸਾਈਂ ਲੋਕਾ, ਸਾਈਂ ਲੋਕਾ ਜਸ
ਯਾਦ ਹੈ ਜਿਨ੍ਹਾਂ ਦੇ ਹਾਂਜੀ ਇਸ ਜਹਾਨ ਤੋਂ ਖੱਟ ਜਾਂਦੇ।
ਜਿਨ੍ਹਾਂ ਨੂੰ ਮੌਤ ਯਾਦ ਹੈ ਉਹ ਵਾਹਿਗੁਰੂ ਦਾ ਨਾਮ ਜਪਦੇ ਤੇ ਲਾਹਾ ਲੈ ਜਾਂਦੇ। ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਨੇੜੇ ਟੁਕ ਟੁਕ ਬਹਿੰਦੀ, ਬਾਤ ਨਾ ਪੁੱਛਦਾ ਕੋਈ ਐ, ਫੇਰ ਨਹੀਂ ਖੜਦਾ ਕੋਈ। ਜਦੋਂ ਬਾਜੀ ਪੁੱਠੀ ਪੈਂਦੀ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੀ ਕਹਿ ਰਹੇ ਆ? ਬਾਣੀ ਲੈ ਲਓ ਤੇ ਕਵੀ ਦੀ ਕਲਪਨਾ ਸੀ ਨਾ। ਸ੍ਰੀ ਗੁਰੂ ਤੇਗ ਬਹਾਦਰ ਗੁਰਬਾਣੀ ਵਿੱਚ ਕਹਿ ਰਹੇ ਹੈ, ਬਿਪਤ ਪਰੀ ਸਭ ਹੀ ਸੰਗ ਛਾੜਤ। ਜਦੋਂ ਬਿਪਤਾ ਪੈਂਦੀ ਹੈ ਨਾ, ਕੋ ਨਾ ਆਵਤ ਨੇਰੇ, ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਵਾਹਿਗੁਰੂ ਦਾ ਆਸਰਾ ਤੱਕੋ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਭਾਈ ਬਾਬਾ ਬੁੱਢਾ ਸਾਹਿਬ ਜੀ, ਸਾਨੂੰ ਆਪਣਾ ਬਚਪਨ ਯਾਦ ਆ ਗਿਆ। ਇਹ ਕਿੱਥੋਂ ਆਵਾਜ਼ ਆ ਰਹੀ ਹੈ? ਘੁੰਗਣੀਆਂ ਲੈ ਲਓ, ਘੁੰਗਣੀਆਂ ਲੈ ਲਓ। ਸਤਿਗੁਰੂ ਜੀ ਉੱਥੇ ਆ ਖੜੇ ਜਿੱਥੇ ਨਿੱਕਾ ਜਿਹਾ ਬੱਚਾ ਛਾਬੀ ਲਾਈ ਘੁੰਗਣੀਆਂ ਵੇਚ ਰਹੇ। ਜਦੋਂ ਸਤਿਗੁਰੂ ਆਏ ਨਾ, ਇਹਨੂੰ ਪਤਾ ਸੀ ਆਪਣੀ ਮਾਂ ਨੇ ਨਾਮ ਦੀ ਗੁੜਤੀ ਚਾੜੀ ਹੋਈ ਸੀ ਵੀ ਜੇ ਸਤਿਗੁਰੂ ਕਿਤੇ ਆ ਜਾਣ ਕਿਸੇ ਗੱਲੋਂ ਜਵਾਬ ਨਹੀਂ ਦੇਣਾ ਪੁੱਤਰ ਜੀ, ਭਾਵੇਂ ਕੁਝ ਵੀ ਹੋ ਜਾਏ। ਘੁੱਟ ਕੇ ਚਰਨ ਪਕੜ ਲਏ ਇਸ ਬੱਚੇ ਨੇ, ਚਰਨ ਪਕੜੇ, ਆਖਿਆ ਸਤਿਗੁਰੂ ਜੀ ਮੈਂ ਕੀ ਦੇ ਸਕਦਾ? ਮਹਾਰਾਜ ਜੀ ਕਹਿੰਦੇ ਅੱਜ ਕਿੰਨੀ ਕੁ ਬਟਕ ਹੋਈ ਹੈ, ਕਿੰਨੀ ਕੁ ਅੱਜ ਆਮਦਨੀ ਹੋਈ ਹੈ, ਘੁੰਗਣੀਆਂ ਵਿਕੀਆਂ ਕਿ ਨਹੀਂ ਵਿਕੀਆਂ? ਹਾਂ ਸਤਿਗੁਰੂ ਜੀ ਵਿਕੀਆਂ।
ਕਿੰਨੀ ਕੁ ਆਮਦਨੀ, ਕਿਹੜੀ ਬੈਂਕ ਹੁੰਦੀ ਹੈ ਗਰੀਬਾਂ ਦੀ? ਤਪੜੀ ਉਠਾਈ, 2-4 ਟਕੇ ਮਹਾਰਾਜ ਨੇ ਹੱਥ ਕੀਤੇ, ਉਸ ਬੱਚੇ ਨੇ ਪਰਵਾਹ ਨਹੀਂ ਕੀਤੀ, ਉਹ ਜਿੰਨੇ ਵੀ ਟਕੇ ਸਨ ਮਹਾਰਾਜ ਜੀ ਦੇ ਹੱਥ ਤੇ ਟਕਾ ਦਿੱਤੇ।
ਵਾਹਿਗੁਰੂ।
ਇਹ ਨਹੀਂ ਸੋਚਿਆ ਮੇਰੀ ਮਾਂ ਘਰ ਭੁੱਖੀ ਬੈਠੀ ਹੈ, ਇਹਨਾਂ ਟਕਿਆਂ ਦਾ ਹੀ ਆਸ ਰਾਸ਼ਨ ਪਾਣੀ ਆਉਣਾ ਹੈ, ਪਰ ਸਤਿਗੁਰ ਦੇ ਹੱਥਾਂ ਤੇ ਉਹ ਟਕਾ ਦਿੱਤੇ। ਸਤਿਗੁਰ ਜੀ ਨੇ ਮੁੱਠੀ ਬੰਦ ਕਰ ਲਈ, ਆਪਣੇ ਮੰਦਰਾਂ ਨੂੰ ਚਲੇ ਗਏ। ਉਧਰ ਮਾਂ ਉਡੀਕ ਰਹੀ ਹੈ, ਮੇਰਾ ਪੁੱਤਰ ਆਏਗਾ, ਆਟਾ ਦਾਲ ਲੈ ਕੇ ਆਵਾਂਗੇ, ਅੱਜ ਚੰਗਾ ਭੋਜਨ ਖਾਵਾਂਗੇ। ਜਦੋਂ ਦਰਵਾਜ਼ਾ ਖੜਕਿਆ, ਚਾਈਂ ਚਾਈਂ ਮਾਂ ਨੇ ਆਖਿਆ, ਲਾਲ ਜੀ ਆ ਗਿਆ। ਜਲ ਦਾ ਪਾਣੀ ਦਾ ਗਲਾਸ ਭਰ ਕੇ ਮਾਤਾ ਨੇ ਆਪਣੇ ਪੁੱਤਰ ਅੱਗੇ ਕੀਤਾ, ਲਓ ਲਾਲ ਜੀ ਛਕ ਲਓ, ਤੇ ਨਾਲ ਇਹ ਵੀ ਦੱਸੋ ਅੱਜ ਕਿੰਨੀ ਕੁ ਆਮਦਨੀ ਹੋਈ, ਘੁੰਗਣੀਆਂ ਵਿਕੀਆਂ ਕਿ ਨਹੀਂ? ਤੇਰੀ ਛਾਬੀ ਖਾਲੀ ਦੱਸ ਰਹੀ ਹੈ, ਘੁੰਗਣੀਆਂ ਬਹੁਤ ਵਿਕੀਆਂ ਤੇਰੀ। ਕੀ ਲੈ ਕੇ ਆਏ ਹੋ, ਲਿਆਓ। ਜੇਬ ਤੇ ਹੱਥ ਮਾਰਦਿਆਂ ਮਾਂ ਨੂੰ ਆਖਿਆ, ਮਾਂ ਜੀ ਅੱਜ ਸਾਰੀ ਜੋ ਸ਼ਾਮ ਤੱਕ ਮੈਨੂੰ ਆਮਦਨੀ ਹੋਈ, ਮੇਰੀ ਛਾਬੀ ਤੇ ਗੁਰੂ ਰਾਮ।